ਟੱਕਰ ਗਏ।
ਲੈ ਪਾਣੀ ਪੀ ਲੈ।
ਯਾਰ ਨਹੀਂ ਬਾਈ, ਹੋਇਆ।
ਪਾਣੀ, ਪਾਣੀ। ਪਾਣੀ ਪੀ ਲੈ ਕੰਜਰ ਦਾ, ਇਹਦਾ ਬਹੁਤ ਕੰਮ ਕਰਨਾਗਾ।
ਟੱਕਰ ਗਏ।
ਹੈਂ? ਸਾਰੀਆਂ ਲੱਕੜਾਂ ਤੈਥੋਂ ਪੜਵਾਊਂ।
ਨਹੀਂ।
ਓਏ।
ਉਹ ਨਹੀਂ ਯਾਰ, ਹਲੇ ਨਹੀਂ, ਮੈਨੂੰ ਵਾਟਰ ਦੀ ਲੋੜ ਯਾਰ।
ਪੀ ਲੈ।
ਗਰੀਬੋ।
ਕੀ ਹਾਲ ਹੈ?
ਵਧੀਆ, ਹੋ ਠੀਕ ਹੋ?
ਕੀ ਕਿਹਾ ਤੀਗਾ?
ਗਰੀਬੋ।
ਅੱਛਾ, ਨਾਈਸ। ਕਦੋਂ ਆਇਆਗਾ?
ਹੁਣੀ ਆਇਆ।
ਅੱਛਾ।
ਹਾਂ, ਬਸ ਪਾਣੀ ਪਾਣੀ ਆ ਪੀਤਾ ਉਧਰ।
ਕਿੱਥੇ ਗਿਆ ਕਿੱਥੇ ਗਿਆ ਤੀਗਾ?
ਤੀ? ਪੀਤਾ, ਝੋਲੇ ਹੀ ਫੜਾਇਆ ਹੈ।
ਸ਼ਰਮ ਦੀ ਤਾਂ ਘਾਟ ਆ ਭਾਈ, ਸ਼ਰਮ ਦੀ ਘਾਟ ਆ ਗੱਗੀ। ਇੱਕ ਤਾਂ ਇੰਨਾ ਕੁਛ ਕਰਤਾ, ਉੱਤੋਂ ਆ ਕੇ ਬੰਦੇ ਦੀ ਅੱਖਾਂ 'ਚ ਸ਼ਰਮ ਵੀ ਨਹੀਂ ਹੈਗੀ। ਹੈਂ, ਮਾਫੀ ਦਾ ਕੀ ਮੰਗਣੀ ਦੀ, ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਂਦਾ। ਹੈਂ?
ਮਾਫੀ ਨੂੰ ਸਿਵ ਸੈਨੂ ਹੈ ਤੂੰ।
ਸ਼ਰਮ ਦੀ ਘਾਟ ਆ।
ਹੈਂ? ਨਾ ਕਰਿਆ ਕਰੋ ਇਹੋ ਜਿਹਾ ਕੁਛ।
ਐਂ ਕਾਹਤੋਂ ਬੋਲਦਾ ਉਹ? ਇਹਨੇ ਗੋਦ ਪਾ ਲਿਆ ਮੈਨੂੰ।
ਪਾ ਲਿਆ ਹੋਵੇ ਭਾਵੇਂ, ਉਹ ਨਹੀਂ ਰਿਹਾ ਮੈਂ।
ਦੇਖ ਲੈ ਫਿਰ, ਮੈਂ ਵੀ ਉਹ ਨਹੀਂ ਰਿਹਾ।
ਨਾ ਹੁਣ ਕਿਹੜਾ ਤੂੰ ਜਿਉਣਾ ਮੋੜ ਬਣ ਗਿਆ?
ਬੋਲ ਹੁਣ।
ਉਹੀ ਆ
ਰਹਿਣ ਦੇ, ਬੈਰ ਬੈਰ ਪੈ ਜੂ, ਤੈਨੂੰ ਦੱਸਾਂ ਮੈਂ।
ਉਹ ਨਹੀਂ
ਹੁਣ ਮੈਂ ਵੀ ਬੈਲੀਆਂ ਦੇ ਟੱਚ 'ਚ ਹੀ ਆਇਆ, ਕੁਛ ਬਣ ਕੇ ਆਇਆ ਮੈਂ।
ਤੂੰ ਤਾਂ ਡਰਦੀ ਨਹੀਂ ਕੀ ਤੇਰੇ ਤੇ ਜਿਉਣਾ ਮੋੜ ਆਉਣ ਲੱਗ ਗਿਆ ਹੁਣ ਓਏ।
ਜਿਉਣਾ ਮੋੜ ਛੱਡ, ਮੇਰੇ 'ਚ ਤਾਂ ਦੌ ਦੌਣ ਲੱਗ ਗਿਆ।
ਮੇਰੇ ਨਾਲ ਨਾ ਤੂੰ ਬਰੌਨੀ ਕਰ, ਮੈਂ ਤੈਨੂੰ ਗੱਲ ਦੱਸਤੀ। ਤੇਰਾ ਮੈਂ ਕਸਾੜੀ ਕਸਾੜਾ ਕੁੱਟੂ।
ਤੇਰੇ ਨਾਲ ਹੈ ਰਿਸ਼ਤੇਦਾਰੀ ਆ ਸਾਲਾ।
ਫੇਰ ਤੂੰ ਮੈਨੂੰ ਕਿਵੇਂ ਲਾਊਡਲੀ ਬੋਲਦਾ ਓਏ? ਤੇਰਾ ਫੇਸ ਕੁੱਟੂ ਮੈਂ ਕਿਤੇ ਹੋਰ ਗੱਲਾਂ ਹੀ ਕਰਦਾ।
ਕਿਉਂ ਮੂੰਹ ਲੱਗਦਾ, ਚਿੱਕੜ ਚ ਰੋੜਾ ਮਾਰੇਗਾ, ਛਿੱਟੇ ਆਪਦੇ ਤੇ ਪੈਣਗੇ।
ਮੇਰੀ ਗੱਲ ਸੁਣ ਲੈ,
ਉਹ ਦਿਨ ਗਏ ਜਦੋਂ ਮੈਂ ਇੰਜ ਕਰਦਾ ਸੀ।
ਫਿਰ ਮੇਰੇ ਵੀ ਉਹ ਦਿਨ ਗਏ ਜਿਹੜਾ ਤੈਨੂੰ ਹਥਿਆਰਾਂ ਬਾਰੇ ਦੱਸਦਾ ਸੀ। ਆਹ ਦੇਖ ਲੈ, ਐਮਾਜ਼ੋਨ ਤੋਂ ਆਇਆ ਡਿਸਕਾਊਂਟ ਤੇ। ਏਸੇ ਨਾਲ ਹੀ ਕਰਦਾ, ਕੱਲ ਪਤੌੜ ਲਾ ਕੇ ਹਟਿਆ ਇਹਦੇ ਨਾਲ, ਪਰਸੋਂ ਕੁਲਚੇ ਲਾਹੇ ਸੀਗੇ।
ਮਾੜਾ ਸਾਈਡ ਤੇ ਹੋ, ਮੈਂ ਗੱਲ ਕਰ ਲਾਂ ਆਪਦੇ।
ਕਰ ਲੈ ਫਿਰ, ਹੱਥ ਕਿਵੇਂ ਲਾਉਣਾ ਤੂੰ ਮੈਨੂੰ?
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਥਾਣਿਆਂ ਦੇ ਵਿੱਚ ਰਿਪੋਰਟਾਂ ਲਿਖਾਉਣੇ, ਤੁਹਾਨੂੰ ਸ਼ਰਮ ਨਹੀਂ ਆਉਂਦੀ?
ਨਾ ਤੂੰ ਭਾਈ ਸਪਰੇਹਾਂ ਪਾਉਣਾ ਦਾਲਾਂ 'ਚ, ਤੈਨੂੰ ਸ਼ਰਮ ਨਹੀਂ ਆਉਂਦੀ?
ਭੈਣ ਦੀ ਦੁਕਾਨ ਆ, ਹਸਪਤਾਲਾਂ 'ਚ ਕੰਧਾਂ ਤੇ ਕੀ ਹਾਂ ਲਿਖੀਆਂ ਜਾਂਦੀਆਂ ਨੇਗੀਆਂ।
ਤੈਨੂੰ ਨਹੀਂ ਸ਼ਰਮ ਆਉਂਦੀ ਭਾਈ?
ਨਹੀਂ, ਨਹੀਂ, ਤੁਹਾਨੂੰ ਪਤਾ ਨਹੀਂ।
ਆਪਦੇ ਪਿਓ ਵਰਗੇ ਤਾਏ ਨੂੰ ਮਾਰਦਾ, ਤੈਨੂੰ ਨਹੀਂ ਸ਼ਰਮ ਆਉਂਦੀ? ਚੌਰਿਆ, ਚੌਰਿਆ, ਟੌਂਡਿਆ।
ਲੰਡਾ ਕਹਦੇ, ਲੰਡਾ।
ਲੰਡਿਆ।
ਗਾੜਾ ਕਹਦੇ ਹੁਣ।
ਗਾੜਿਆ, ਗਾੜਿਆ।
ਬਾਈਚਰ ਕਹਦੇ ਹੁਣ।
ਬਸ ਪੁੱਤ, ਆਪਦਾ ਇੰਨਾ ਕੁਛ ਨਹੀਂ ਕਹਿੰਦੇ ਹੁੰਦੇ ਆਪਦੇ ਆਪ ਨੂੰ। ਫੇਰ ਕੀ ਹੋ ਗਿਆ?
ਹੋਰ ਕੁਛ ਕਹਾ ਦੋ।
ਲੱਛਣ ਮਾੜੇ ਨੇ ਜੀ।
ਮੈਂ ਕਹਿ ਦੇਣਾਗਾ, ਉਹ ਦੱਸ ਕੀ ਕਰੇਗਾ ਫਿਰ?
ਤੇਰੀ ਭੈਣ ਨੂੰ ਪੁੱਛੀਂ ਕਿਤੇ ਕੱਲੀ ਬਹਿ ਕੇ ਸੋਚੀ ਨਹੀਂ ਉਹਨੇ ਕੀ ਨਹੀਂ ਕੀਤਾ ਤੇਰੇ ਲਈ।
ਭੈਣ ਨੂੰ ਕਹਿ, ਪਰ ਮੈਂ ਕਿਉਂ ਬੈਠਾ ਕੱਲਾ?
ਮੇਰੀ ਗੱਲ ਸੁਣ ਲਓ ਪੁੱਤ।
ਕੱਲਾ ਨਹੀਂ, ਭੈਣ ਦਾ 80,000 ਬੰਦਾ ਰਹਿੰਦਾ ਮੇਰੇ ਨਾਲ, ਕਿਤੇ ਹੋਰ ਆਵਾ ਕਰਦਾ ਹੋਵੇ।
ਖੁਸ਼ੀਆਂ ਦੇ ਦਿਨ ਨੇ ਪੁੱਤ, ਕਲੇਸ਼ ਨਾ ਪਾਓ।
ਹਾਂ, ਫਿਰ ਰਹਿਣਾਗਾ ਫਿਰ।
ਕਲੇਸ਼ ਨਾ ਪਾ ਗੱਗੀ। ਬਸ ਭਾਈ।
ਰਿਪੋਰਟ ਵਾਪਸ ਕਰਵਾ ਲਈ?
ਕਰਾ ਲਿਆ ਭਾਈ, ਕਰਾ ਲਿਆ। ਕਰਵਾ ਲਈ, ਹਾਂ ਭਾਈ।
ਤੁਹਾਨੂੰ ਪਤਾ ਨਹੀਂ ਤਾਰਾਂ ਕਿੱਥੇ ਤੱਕ।
ਹਾਂ, ਸਾਨੂੰ ਪਤਾ ਤੇਰਾ ਭਾਈ, ਪਤਾ ਸਾਨੂੰ, ਤੂੰ ਬਹੁਤ ਪਹੁੰਚੀ ਚੀਜ਼ ਆ।
ਮੈਂ ਇਹਨੇ ਗੋਦ ਪਾ ਲਿਆ ਮੈਨੂੰ, ਹੁਣ ਤੂੰ ਐ ਲਾ ਲੈ, ਜੇ ਇਹਨੂੰ ਕੁਛ ਕਹੇਗਾ ਨਾ ਤਾਂ ਤੇਰੀ ਧੌਣ ਇੱਥੇ ਹੋਊਗੀ, ਧਰਤੀ ਤੇ ਹੋਊਗੀ, ਧਰਤੀ ਤੇ।
ਆਹ ਕੀ ਕਰ ਰਹੇ ਹੋ ਤੁਸੀਂ? ਲੱਕੜਾਂ ਕਿਉਂ ਉੱਥੋਂ ਚੱਕੀਆਂ ਨੇ ਸਾਡੀਆਂ?
ਸਾਗਣ, ਸਾਗਣ ਪੈ ਗਿਆ।
ਤਾਂ ਸਾਗਣ ਦਾ ਚਾਹਤੇ ਕਾਹਨੂੰ ਪੈ ਗਿਆ ਸਾਗਣ?
ਪੈ ਗਏ ਸਾਗਣ?
ਉਹ ਚੱਲਦਾ ਹੁੰਦਾ ਨਾਟਕ ਜਿਹਾ ਦੂਰਦਰਸ਼ਨ ਤੇ ਸਾਗਣ।
ਸਾਗਣ ਸਕੀਮ ਦਾ, ਸਾਗਣ ਸਕੀਮ ਆ ਗਈ ਮੇਰੀ, ਮੇਰੀ ਸਾਗਣ ਸਕੀਮ ਆਈ ਹੈਗੀ। ਫਾਰਮ ਭਰੇ ਦੀ ਮੇਰੇ, ਮੇਰੇ ਫਾਰਮ ਭਰੇ ਦੀ।
ਗੱਲ ਸੁਣ ਲਓ।
ਫਾਰਮ ਭਰਨ ਲੱਗ ਗਏ ਸਾਗਣ ਵਾਲੇ।
ਸਾਗਣ ਸਕੀਮ ਆ ਗਈ ਮੇਰੀ।
ਹਾਂ।
ਮੇਰੀ ਗੱਲ ਸੁਣ ਲਓ, ਜੇ ਘਰੇ ਕੋਈ ਗੱਲਬਾਤ ਹੋ ਗਈ, ਮੈਂ ਚੱਲਿਆ ਫਰੀਦਕੋਟ, ਮੇਰੀ ਵੋਟਾਂ 'ਚ ਲੱਗ
ਜਾ ਭਾਈ, ਜਾ, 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 ਜਾ। ਹਾਂ, ਵਧੀਆ, ਵਧੀਆ।
ਫਿਰ ਵਗ ਜਾ, ਮੈਂ ਤੈਨੂੰ ਕੀ ਕਹਿਣਾ।
ਕੋਈ ਹੈਪਨਿੰਗ ਹੋ ਗਈ,
ਨਮਸਕਾਰ ਕਰਦੇ ਧਰਤੀ ਨੂੰ ਵੀ, ਜਾ।
ਬਾਈ, ਆਪਾਂ ਤਾਂ ਮੇਰੀ ਗੱਲ ਸੁਣ ਲੈ, ਜਿੰਨਾ ਟਾਈਮ ਉਰੇ ਰਹਾਂਗੇ, ਆਪਣੇ ਬੰਦੇ ਵੀ ਆਉਣਗੇ, ਆਪਣਾ ਪਾਰਟੀਬਾਜ਼ੀ ਕਰਾਂਗੇ।
ਲੱਕੜ ਪਾੜਦਾ।
ਸਿੱਧੀ ਜਿਹੀ ਗੱਲ ਹੈਗੀ।
ਮੈਂ ਵੀ ਕੁਛ ਬਣ ਕੇ ਆਇਆ।
ਕੀ ਬਣ ਗਿਆ ਦੱਸ, ਕੀ ਬਣ ਗਿਆ?
ਤੂੰ ਵਗ ਜਾ ਮੇਰਾ ਪੁੱਤ, ਕਿੰਨੇ ਦਿਨ ਨਹੀਂ ਆਉਂਦਾ ਹੁਣ?
ਮੈਂ ਤਾਂ ਹਜੇ ਆਉਣਾ ਨਹੀਂ ਮਹੀਨਾ।
ਮੈਂ ਕਹਿਣਾ ਕਾਹਨੂੰ ਮੇਰੀ ਭੈਣ ਡਬਲ ਰੰਡੀ ਹੋ ਜੂਗੀ, ਹੁਣ ਤਾਂ ਚੱਲ ਬੈਠੀ ਹੈਗੀ ਉਹ।
ਜਾਣ ਦੇ ਗੱਗੀ, ਮਹੀਨਾ ਜਾਣਾ ਹੈ, ਮਹੀਨੇ ਬਾਅਦ ਤੇ ਜਾ ਰਿਹਾ, ਮਹੀਨਾ ਨਹੀਂ ਆਉਂਦਾ ਹੁਣ। ਤੇਰੀ ਮਹੀਨੇ ਦਾ ਆਪਣਾ ਸਾਰਾ ਕੁਛ।
ਹੈਲੋ, ਹਾਂਜੀ, ਕਿੱਥੇ ਖੜੀ ਆ ਗੱਡੀ?
ਲੌਂਗੋਵਾਲ, ਲੌਂਗੋਵਾਲ ਤੋਂ ਮੈਂ ਇੱਥੇ ਆਗਾ ਰਟੋਲਾ। ਹਾਂ ਬਸ ਠੀਕ ਆ, ਠੀਕ ਆ, ਕੋਈ ਗੱਲ ਨਹੀਂ। ਵਿਸ਼ਾਲ ਸਰ ਵੀ ਨੇ? ਕੋਈ ਨਾ, ਕੋਈ ਨਾ, ਆਜੋ। ਮੈਂ ਬਸ ਬੈਗ ਪੈਕਿੰਗ ਕਰਵਾ ਰਿਹਾ। ਹਾਂਜੀ ਹਾਂਜੀ, ਆਜੋ।
ਸੱਚ ਕਿਹਾ ਪ੍ਰੋਫਿਟ ਡਾਇਮੰਡ ਨੇ। ਪੁੱਛ ਕੌਣ ਆ ਉਹ?
ਕੌਣ ਆ?
ਲਾਭ ਹੀਰਾ।
ਠੀਕ ਆ।
ਪ੍ਰੋਫਿਟ ਡਾਇਮੰਡ।
ਹਾਂ।
ਕਹਿੰਦਾ ਜੇ ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ।
ਹਾਂ, ਤੇਜ਼ਾਬ ਦੇ।
ਹਾਂ,
ਹਾਂ, ਮੱਚਦਾ
ਮੇਰਾ ਤਾਂ ਕੋਈ ਨਹੀਂ ਬਚਦਾ।
ਚੰਗਾ ਪੁੱਤ, ਜਾ ਤੂੰ ਹੋਰ ਲੰਘ ਜਾ, ਲੰਘ ਜਾ ਮੇਰਾ ਪੁੱਤ।
ਤੇਰਾ ਤੇਰਾ ਪਿੱਤਾ ਕਰ ਦੂੰ ਤੇਰਾ ਪਿੱਤਾ, ਕਿਤੇ ਹੋਰ ਆਵਾਜ਼ ਕਰਦਾ ਮੈਂ।
ਹੋਰ ਮਾਸਟਰ ਡੀ ਵਗ ਜਾ ਲੱਗੀ, ਮਾਸਟਰ ਡੀਕ ਰਹੇ ਨੇ ਇਹਨੂੰ।
ਗੱਗੀ, ਮੈਂ ਬੋਲਣਾ ਨਹੀਂ ਚਾਹੁੰਦਾ,
ਨਾ ਬੋਲ,
ਵਗ ਜਾ, ਵਗ ਜਾ, ਵਗ ਜਾ ਮੇਰਾ ਪੁੱਤ।
ਠੀਕ ਹੈ?
ਸਾਲੇ ਹੋਏ ਨੇ, ਸਾਲੇ ਹੋਏ ਨੇ।
ਓਏ ਇਹਨੂੰ ਮਾਸਟਰ ਡੀਕ ਰਹੇ ਨੇ, ਵਗ ਜਾਣ ਦੇ, ਤੂੰ ਖੜ।
ਤਾਇਆ ਜੀ, ਹੁਣ ਮੈਂ ਤਾਇਆ ਜੀ ਕਹਤਾ, ਅੱਜ ਤੋਂ ਬਾਅਦ ਜੇ ਕੋਈ ਗੱਲ, ਜੇ ਕੋਈ ਹੁਣ ਦੱਸ ਦੇ ਲਿਖਾਉਣੀ ਆ ਕੋਈ ਰਿਪੋਰਟ,
ਹਾਂ ਪੁੱਤ, ਹਾਂ ਮੈਂ ਵੀ ਪੁੱਤ ਕਹਿ ਰਿਹਾ, ਮੈਂ ਵੀ ਪੁੱਤ ਕਹਿ ਰਿਹਾ। ਆ ਦੇਖ ਲੈ ਨਾ ਭਾਈ, ਜਿਉਂਦਾ ਬਾਦਾ ਰਹਿ ਤੂੰ ਆਪਦੇ ਘਰ ਦਾ, ਮੈਂ ਆਪਦੇ ਘਰ ਦਾ, ਤੂੰ ਆਪਦੇ ਘਰ ਦਾ, ਮੈਂ ਆਪਦੇ ਘਰ ਦਾ।
ਪਤੌੜ ਕੱਢਣ ਨੂੰ ਨਹੀਂ ਰੱਖਿਆ ਗੱਲਾਂ, ਪਤੌੜ ਕੱਢਣ ਨੂੰ ਨਹੀਂ ਰੱਖਿਆ।
ਜਾ ਮੇਰਾ ਪੁੱਤ, ਮਾਸਟਰ ਡੀਕ ਰਹੇ ਨੇ।
ਹਾਂ,
ਆਈ ਪਾੜ ਦੀ ਲੱਕੜਾਂ ਦੀਆਂ। ਆਏ ਹਾਏ।
ਮਹੀਨੇ ਦੇ ਵਿੱਚ ਮੈਂ ਆ ਗਿਆ ਦੁਬਾਰੇ, ਧਿਆਨ ਰੱਖ ਲਿਓ।
ਚੰਗਾ ਭਾਈ, ਚੰਗਾ
ਹੁਣ
ਕੀ ਰੱਖ ਲਈਏ ਤੇ ਓਏ, ਕੀ ਰੱਖ ਲਈਏ ਦੱਸ, ਕੀ ਕਰ ਲੇਗਾ ਮੰਥ ਦੇ ਵਿੱਚ ਤੂੰ?
ਚੰਗਾ ਚੰਗਾ, ਮੜਾ ਪਾਸੇ ਹੋ ਜਾ, ਵਗ ਜਾਣ ਦੇ, ਜਾ ਵਗ ਜਾ ਮੇਰਾ ਪੁੱਤ।
ਗੱਗੀ, ਮੈਂ ਉਹੀ ਨਹੀਂ ਹੈਗਾ ਹੁਣ,
ਕੋਈ ਨਾ ਪੁੱਤ, ਮੈਨੂੰ ਪਤਾ ਤੂੰ ਬਹੁਤ ਪਹੁੰਚੀ ਹੋਈ ਚੀਜ਼ ਆ, ਵਗ ਜਾ, ਵਗ ਜਾ ਮੇਰਾ ਪੁੱਤ।
ਮਲੰਗੇ ਮਲੰਗੇ
ਹਾਂ,
ਮੈਂ ਦੇਖ।
ਮਲੰਗੇ ਗਾੜ ਹੈ।
ਕਾਹਨੂੰ ਲੜਦੇ ਹੋ ਮੇਰਾ ਪੁੱਤ?